ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਬਲੌਗ ਲੈ ਕੇ ਹਾਜ਼ਰ ਹੋਏ ਆ। ਆਸ ਕਰਦਾ ਤੁਸੀਂ ਪਸੰਦ ਕਰੋਗੇ। ਆਪਾਂ ਤੁਹਾਨੂੰ ਪਹਿਲੀਆਂ ਵੀਡੀਓ 'ਚ ਵੀ ਦੱਸਿਆ ਕਿ ਅਸੀਂ ਆਪਣੇ ਬਲੀਜ਼ ਟੂਰ ਤੇ ਆਏ ਹੋਏ ਆ। ਬਲੀਜ਼ ਸੈਂਟਰਲ ਅਮਰੀਕਾ ਦੇ ਵਿੱਚ ਪੈਂਦਾ। ਅਸੀਂ ਉੱਥੇ ਆਏ ਹੋਏ ਆ ਤੇ ਅੱਜ ਅਸੀਂ ਇਹਦਾ ਇੱਕ ਸ਼ਹਿਰ ਆ ਵਸਿਆ ਹੋਇਆ ਸੈਨ ਪੈਡਰੋ, ਉਹ ਸਮੁੰਦਰ ਦੇ ਵਿਚਕਾਰ ਆ, ਉੱਥੇ ਨੂੰ ਕੋਈ ਰਸਤਾ ਨਹੀਂ ਜਾਂਦਾ। ਅਸੀਂ ਸ਼ਿਪ ਦੇ ਥਰੂ ਉੱਥੇ ਜਾਵਾਂਗੇ। ਇੱਥੋਂ ਬਲੀਜ਼ ਸਿਟੀ ਤੋਂ ਅਸੀਂ ਹੁਣ ਟਿਕਟ ਲੈਣ ਲੱਗੇ ਆ। ਟਿਕਟ ਲੈ ਕੇ ਫਿਰ ਅਸੀਂ ਜਾਵਾਂਗੇ ਸ਼ਿਪ ਦੇ ਥਰੂ ਆਪਣਾ ਸੈਨ ਪੈਡਰੋ। ਲਓ ਜੀ, ਟਿਕਟਾਂ ਲੈ ਲਈਆਂ ਆਪਾਂ। ਪਰ ਪਰਸਨ ਡੇਢ ਸੌ ਡਾਲਰ ਲੱਗਾ, ਬਲੀਜ਼ੀਅਨ ਡਾਲਰ, ਆਉਣ ਜਾਣ ਦੀ ਟਿਕਟ ਆ। ਹੁਣ ਚੱਲਦੇ ਆਪਾਂ ਸ਼ਿਪ ਵੱਲ। ਲਓ ਜੀ, ਆਪਾਂ ਸ਼ਿਪ 'ਚ ਆ ਗਏ ਅੰਦਰ। ਕਰੀਬ ਕਰੀਬ ਇੱਕ ਸੌ ਵੀਹ ਸਵਾਰੀਆਂ ਦੀ ਕਪੈਸਿਟੀ ਹੈਗੀ ਆ ਜੀ, ਇੱਕ ਸੌ ਵੀਹ ਤੋਂ ਉੱਪਰ ਹੀ ਆ। ਆਓ ਜੀ, ਸ਼ਿਪ ਦਾ ਡਰਾਈਵਰ ਆ ਗਿਆ, ਮਤਲਬ ਪਾਇਲਟ ਆ ਗਿਆ। ਹੁਣ ਲੱਗੀ ਸਟਾਰਟਿੰਗ ਹੋਣ।
Just in case of any emergency, you have life jacket above the head and the center of the vessel. You are use one, just open it, place it on your neck, Saint Lucia, goes around the back, on your right arm and adjust the comfort.
ਜਿੱਦਾਂ ਹਵਾਈ ਜਹਾਜ਼ 'ਚ ਦੱਸਦੇ ਹੁੰਦੇ ਨਾ ਸੇਫਟੀ ਲਈ, ਉਹ ਲੱਗਾ ਦੱਸਣ ਹੁਣ।
Alright, from here to Caye Caulker is an hour, from Caye Caulker to San Pedro is another half an hour. So sit back, enjoy your ride. Thank you for choosing San Pedro Belize Express. Enjoy the rest of your day. God bless you all.
ਲਓ ਜੀ, ਜਹਾਜ਼ ਵਾਂਗੂ ਲੱਗ ਪਏ ਤਾਕੀਆਂ ਬੰਦ ਕਰਨ।
ਬੱਲੇ, ਬਹੁਤ ਸਪੀਡ ਆ। ਮੇਰੇ ਖਿਆਲ 'ਚ ਸੌ ਤੋਂ ਉੱਤੇ ਸਪੀਡ ਹੋਣੀ ਹੈ। ਜਿੱਦਾਂ ਆਪਾਂ ਇੰਡੀਆ 'ਚ ਗੱਡੀ ਚਲਾਉਂਦੇ ਹਾਂ ਸੌ, ਇੱਕ ਸੌ ਵੀਹ, ਮੈਨੂੰ ਲੱਗਦਾ ਇੱਕ ਸੌ ਵੀਹ। ਦੇਖੋ ਕਿੰਨੀ ਸਪੀਡ ਆ ਗਈ, ਘੱਟ ਤੋਂ ਘੱਟ ਸੌ ਡੇਢ ਸੌ ਤੇ ਹੋਣਾ।
ਲਓ ਜੀ, ਆਪਾਂ ਪੂਰਾ ਡੇਢ ਘੰਟਾ ਲੱਗਾ ਬਲੀਜ਼ ਸਿਟੀ ਤੋਂ ਇੱਥੇ ਪਹੁੰਚਣ ਵਾਸਤੇ। ਹੁਣ ਅਸੀਂ ਪਹੁੰਚ ਗਏ ਹਾਂ ਸੈਨ ਪੇਡਰੋ। ਲਓ ਜੀ, ਇਹਦਾ ਟਰਮੀਨਲ ਆ ਇਹ, ਉਹ ਦੇਖੋ ਲਿਖਿਆ। ਸਾਈਡਾਂ ਤੇ ਸਾਰੇ ਛੋਟੇ ਸ਼ਿਪ ਖੜੇ ਆ। ਇਹਨਾਂ ਨੂੰ ਇੱਥੇ ਵਾਟਰ ਟੈਕਸੀ ਵੀ ਕਹਿੰਦੇ ਆ। ਆਪਾਂ ਵੈਸੇ ਸ਼ਿਪ ਬੋਲ ਦਿੰਦੇ ਆ, ਉੱਦਾਂ ਇਹਨੂੰ ਵਾਟਰ ਟੈਕਸੀ ਕਹਿੰਦੇ ਆ।
San Pedro Belize Express porters are available to assist you and help you claim your items.
ਇਹਦੀ ਕਪੈਸਿਟੀ ਹੁੰਦੀ ਆ ਸੌ ਬੰਦੇ ਤੋਂ ਉੱਪਰ।
Kindly have your luggage tags handy for immediate assistance. Thank you for choosing San Pedro Belize Express Water Taxi. Have a wonderful day.
ਕਾਫੀ ਵੱਡੇ ਵੱਡੇ ਹੋਟਲ ਹੈਗੇ ਆ। ਆ ਤਾਂ ਸ਼ਾਇਦ ਇੱਕ ਬਣ ਰਿਹਾ, ਇੱਕ ਨਹੀਂ ਦੋ। ਇਕੱਠੇ ਹੀ ਦੋ ਨਹੀਂ ਕਈ ਬਣਦੇ ਆ ਹੋਟਲ।
ਆ ਸਾਈਡ ਤੇ ਹੁਣ ਆਪਾਂ ਪਹਿਲਾਂ ਖਾਣਾ ਖਾਵਾਂਗੇ, ਫਿਰ ਤੁਹਾਨੂੰ ਬੀਚ ਦੀ ਸੈਰ ਕਰਾਵਾਂਗੇ। ਆ ਦੇਖੋ, ਇਸ ਤਰ੍ਹਾਂ ਦਾ ਹੀ ਸਾਰਿਆਂ ਨੇ ਲਈਆਂ, ਇੱਦਾਂ ਘੁੰਮਦੇ ਆ। ਗੋਰੇ ਲੋਕ ਬਹੁਤ ਆਉਂਦੇ ਆ। ਟੈਕਸੀ ਲੋਕੀ ਘੱਟ ਯੂਜ਼ ਕਰਦੇ ਆ। ਵੈਸੇ ਟੈਕਸੀਆਂ ਹੈਗੀਆਂ ਟਾਮੀਆਂ ਟਾਮੀਆਂ, ਇੰਨੀਆਂ ਟੈਕਸੀਆਂ ਨਹੀਂ ਹੈਗੀਆਂ, ਪਰ ਲੋਕੀ ਘੱਟ ਯੂਜ਼ ਕਰਦੇ ਆ। ਉਹਨਾਂ ਨੂੰ ਸਸਤਾ ਪੈਂਦਾ, ਇਹੀ ਲੈ ਲੈਂਦੇ ਆ ਡੇਲੀ ਦੇ ਹਿਸਾਬ ਨਾਲ। ਜਿਹਨੇ ਥੋੜਾ ਜਲਦੀ ਮੁੜਨਾ, ਉਹ ਘੰਟੇ ਦੇ ਹਿਸਾਬ ਨਾਲ ਲੈ ਲੈਂਦੇ ਆ। ਇਹ ਬਿਜ਼ਨਸ ਬਹੁਤ ਜ਼ਿਆਦਾ ਲੋਕਾਂ ਨੇ ਖੋਲ੍ਹਿਆ ਹੈ ਇੱਥੇ, ਕਿਉਂਕਿ ਟੂਰਿਸਟ ਆਉਂਦਾ ਇੱਥੇ ਘੁੰਮਣ ਫਿਰਨ ਆ, ਉਹ ਫਿਰ ਕਾਫੀ ਇੱਦਾਂ ਦੀਆਂ ਲੋਕਾਂ ਨੇ ਆਪਣੀਆਂ ਪਾਈਆਂ ਆ, ਉਹ ਤੁਹਾਨੂੰ ਕਿਰਾਏ ਤੇ ਦੇ।
We have books of Africana available for sale.
Airport ਆ ਗਿਆ ਜੀ ਇੱਥੇ ਦਾ ਏਅਰਪੋਰਟ। ਛੋਟੇ ਜਹਾਜ਼ ਆਉਂਦੇ ਆ ਇੱਥੇ। ਦੇਖੋ, ਇਹਨਾਂ ਆ ਭਿਟਰੀਆਂ ਜੀਆਂ ਵੀ ਨਾ ਅ ਮਤਲਬ ਰਾਜ ਆ ਇੱਥੇ ਇਹਨਾਂ ਦਾ ਭਿਟਰੀਆਂ ਦਾ। ਦੇਖੋ, ਧੁਰ ਤਾਈਂ ਲਾਈਨ 'ਚ ਲੱਗੀਆਂ, ਇਹਨਾਂ ਦਾ ਸਾਧਨ ਹੀ ਇਹ ਆ, ਕਿਉਂਕਿ ਛੋਟਾ ਜਿਹਾ ਤਾਂ ਸ਼ਹਿਰ ਆ ਇਹ। ਕਈ ਰਿਕਸ਼ੇ ਦੀਆਂ ਤਰ੍ਹਾਂ ਆਪਣੀਆਂ ਵੀ ਚਲਾਉਂਦੇ ਆ ਟੈਕਸੀ ਵਜੋਂ, ਤੇ ਜ਼ਿਆਦਾ ਕਰਕੇ ਜਿਹੜੇ ਆ ਟੂਰਿਸਟ ਆ, ਉਹ ਇੱਦਾਂ ਆਪਣੀ ਕਿਰਾਏ ਤੇ ਲੈ ਲੈਂਦੇ ਆ। ਤੇ ਸ਼ਾਮ ਤੱਕ ਜਿੱਥੇ ਸ਼ਾਮ ਤੱਕ ਜਿੱਥੇ ਮਰਜ਼ੀ ਘੁੰਮੋ।
ਹੁਣ ਆ ਬਿਜਲੀ ਘਰ ਆ ਜੀ ਇੱਥੇ ਦਾ। ਬਾਂਦਰ। ਆ ਦੇਖੋ, ਇਸ ਤਰ੍ਹਾਂ ਹੁਣ ਆਇਆ ਆ ਤੇ ਟੂਰਿਸਟ ਫਨ ਕਰਦੇ ਫਿਰ ਇੱਥੇ ਆ ਕੇ। ਕਾਫੀ ਦੂਰ ਤੱਕ ਹੈਗਾ ਉਹ, ਨਾਲੋਂ ਨਾਲ ਉਹਦੇ। ਉਹ ਦੇਖੋ, ਬਸ ਜਨਤਾ ਬੜੀ ਉਹ ਆ ਪਾਣੀ 'ਚ। ਵਿੱਚੇ ਵੜ ਕੇ ਬੈਂਚ ਲੱਗ ਬੈਂਚ ਲਾ ਕੇ ਕਈ ਤਾਂ ਦਾਰੂ ਪੀਣ ਲੱਗੇ, ਉਹ ਖਾਈ ਪੀ ਜਾਂਦੇ ਆ।
Mine. Me don't know why some boy bad mind. Grind so hard, we put food pan plate. Me.
ਹੁਣ ਸਾਡਾ ਵਾਪਸੀ ਦਾ ਸ਼ਿਪ ਲੱਗ ਗਿਆ ਹੈ। ਅਸੀਂ ਹੁਣ ਚੱਲੇ ਹਾਂ ਵਾਪਸ। ਹੁਣ ਰਸਤੇ ਵਿੱਚ ਇੱਕ ਹੋਰ ਆਉਣਾ, ਅਹ ਉਹ ਵੀ ਛੋਟਾ ਟਾਪੂ ਆ ਕੇ ਕੌਲਕਰ, ਆਪਾਂ ਉਹਦੀ ਤੁਹਾਨੂੰ ਸੈਰ ਕਰਾਵਾਂਗੇ। ਤੇ ਆਨੰਦ ਲਓ, ਵੀਡੀਓ ਦੇਖੋ, ਚੰਗਾ ਲੱਗਾ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ, ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।